ਦੋਸਤੋ, ਜਿਵੇਂ ਪੰਜਾਬ ਦੇ ਵਿੱਚ ਅਸੀਂ ਪੂਰਾ ਗੱਜ ਵੱਜ ਕੇ ਧੂਮ ਧੜੱਕੇ ਦੇ ਨਾਲ ਪੂਰੀ ਰਾਇਲ ਵਿਆਹ ਕਰਦੇ ਹੁੰਦੇ ਹਾਂ, ਵੈਡਿੰਗਸ ਕਰਦੇ ਹੁੰਦੇ ਹਾਂ, ਤਾਂ ਉਸੇ ਤਰ੍ਹਾਂ ਪੰਜਾਬੀ ਹੁਣ Canada ਵਿੱਚ ਵੀ ਪਿੱਛੇ ਨਹੀਂ ਰਹਿੰਦੇ। ਪੰਜਾਬ ਦੇ ਵਾਂਗੂ ਹੀ ਮਾਹੌਲ ਬਣਾ ਤਾ Canada ਦੇ ਕੈਲਡਨ ਵਿੱਚ। ਬਰੈਂਪਟਨ ਤੋਂ 40-45 ਕਿਲੋਮੀਟਰ ਦੀ ਦੂਰੀ ਤੇ ਇਹ ਇੱਕ ਕੈਲਡਨ ਸ਼ਹਿਰ, ਉੱਥੇ ਇਹ ਸਪੌਟ ਤੁਸੀਂ ਵੇਖੋ ਵੀ ਪੰਜਾਬੀਆਂ ਨੇ ਹਾਇਰ ਕਰਕੇ ਕਿਸ ਤਰੀਕੇ ਦੇ ਨਾਲ ਇੱਥੇ ਗੁਰਮਰਿਆਦਾ ਦੇ ਅਨੁਸਾਰ ਸਾਰਾ ਵਿਆਹ ਹੁੰਦਾ ਹੈ। ਤੇ ਤੁਹਾਡੇ ਨਾਲ ਸਪੌਟ ਦੀਆਂ ਸਾਰੀ ਵੀਡੀਓ ਸਾਂਝੀ ਕਰਦੇ ਹਾਂ ਵੀ ਕਿੰਨਾ ਸੋਹਣਾ। ਫਿਲਮਾਂ ਦੇ ਵਿੱਚ ਕਦੇ ਵੇਖਦੇ ਹੁੰਦੇ ਸੀ ਵੀ ਯਾਰ ਐਂ ਵਿਆਹ ਵੀ ਔਰਗਨਾਈਜ਼ ਹੁੰਦੇ ਆ, ਇੱਦਾਂ ਵੀ ਵਿਆਹ ਹੋ ਜਾਂਦੇ ਆ। ਇੱਥੇ ਇਹ ਗੱਲ ਵਧੀਆ ਆ ਵੀ ਵਿਆਹ ਵਾਲੇ ਦਿਨ ਪੈਲਸ ਜਾਣ ਦਾ ਕੋਈ ਰੌਲਾ ਨਹੀਂ ਹੁੰਦਾ ਵੀ ਬਰਾਤੀ ਸਿਰਫ ਪੰਜ ਸੱਤ ਜਣੇ ਹੀ ਆਉਣਗੇ ਕੁੜੀ ਵਾਲਿਆਂ ਦੇ ਤੇ ਪੰਜ ਸੱਤ ਮੁੰਡੇ ਵਾਲਿਆਂ ਦੇ। ਇੱਥੇ ਸਾਰੇ ਇੱਕ ਦਿਨ ਸਿਰਫ ਵਿਆਹ ਦਾ ਹੀ ਹੁੰਦਾ, ਜਿੱਦਣ ਆਨੰਦ ਕਾਰਜ ਹੁੰਦਾ, ਉਹ ਰਸਮ ਦਾ ਹੁੰਦਾ। ਤੇ ਉਹ ਦਿਨ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਉਸ ਥਾਂ ਤੇ ਅਵੇਲੇਬਲ ਹੁੰਦੇ ਆ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ। ਸੋ ਇੱਥੇ ਸਾਰਿਆਂ ਨੇ ਸਜ ਜਾਣਾ ਹੋਰ ਥੋੜ੍ਹੇ ਸਮੇਂ ਵਿੱਚ, ਤੇ ਫਿਰ ਇੱਥੇ ਆਨੰਦ ਕਾਰਜ ਹੋਣੇ ਨੇ, ਵਿਆਹ ਹੋਣੇ ਨੇ। ਤੁਸੀਂ ਲੋਕੇਸ਼ਨ ਦੇਖੋ ਕਿੰਨੀ ਸੋਹਣੀ, ਨਾਲ ਇੱਕ ਝੀਲ ਵਹਿੰਦੀ, ਉਹ ਵੀ ਤੁਹਾਨੂੰ ਵਿਖਾਵਾਂਗੇ। ਪ੍ਰੋਪਰ ਤਰੀਕੇ ਦੇ ਨਾਲ ਪੰਜਾਬੀ ਵਿਆਹ Canada ਦੇ ਵਿੱਚ ਇਸ ਤਰੀਕੇ ਦੇ ਨਾਲ ਹੁਣ ਹੋਣ ਲੱਗ ਪਏ। ਇੱਕ ਤਾਂ ਚਲੋ ਇਹ ਆ ਵੀ ਮਹਾਰਾਜ ਨੂੰ ਨਹੀਂ ਭੁੱਲੇ, ਆਪਦਾ ਵਿਰਸਾ ਸਾਂਭਿਆ ਹੋਇਆ। ਇਹਨਾਂ ਦੇ ਬੱਚੇ ਜਿਹੜੇ ਆ ਇੱਥੋਂ ਦੇ ਜੰਮੇ ਪਲੇ, ਉਹ ਗੁਰਮਰਿਆਦਾ ਦੇ ਅਨੁਸਾਰ ਹੀ ਵਿਆਹ ਕਰਾਉਂਦੇ ਆ, ਵੀ ਉਹ ਕ੍ਰਿਸਚਨਾਂ ਦੇ ਹਿਸਾਬ ਨਾਲ ਨਹੀਂ ਕਰਾਉਂਦੇ। ਸੋ ਤੁਸੀਂ ਵੇਖੋ, ਸਪੋਟ ਦੇਖੋ, ਇਹਦੇ ਸਾਈਡ ਤੇ ਇੰਨੀ ਗਰੀਨਰੀ ਤੇ ਇੰਨੀ ਸੋਹਣੀ ਕੁਦਰਤ, ਪਰਮਾਤਮਾ ਨੂੰ ਵੇਖ ਕੇ ਜੀਅ ਕਰਦਾ ਵੀ ਧੰਨਵਾਦ ਕਰੀਏ ਵੀ ਇੰਨੀ ਸੋਹਣੀ ਕੁਦਰਤ ਤੂੰ ਬਖਸ਼ੀ ਹੈ। ਸੋ ਨਾਲ ਇੱਕ ਦੇਖੋ ਤੁਸੀਂ ਹੋਰ ਕਰਨਾਟਕੀ ਬੰਦੇ ਵੀ ਸੀਗੇ ਧੋਤੀਆਂ ਵਾਲੇ, ਉਹਨਾਂ ਦਾ ਵੀ ਵਿਆਹ ਨਾਲ ਚੱਲ ਰਿਹਾ। ਤੇ ਇੱਧਰ ਆਪਣਾ ਬਰਾੜ ਫੈਮਿਲੀ ਤੇ ਮਾਨ ਫੈਮਿਲੀ ਚੱਲ ਰਿਹਾ। ਹੁਣ ਇੱਧਰ ਦੇਖਿਓ, ਇਹਨਾਂ ਨੇ ਜਦੋਂ ਆਨੰਦ ਕਾਰਜ ਹੋ ਗਏ, ਉਸ ਤੋਂ ਬਾਅਦ ਵੀਡੀਓ ਵਾਲੇ ਸ਼ੂਟ ਜਿਹੀ ਕਰ ਰਹੇ ਆ ਤੇ ਕਿਵੇਂ ਚੀਕਾਂ ਜਿਹੀਆਂ ਮਾਰਦੇ ਆ, ਆਨੰਦ ਲੈਂਦੇ ਆ, ਦੇਖੋ ਧਿਆਨ ਨਾਲ। ਸੋ ਬਹੁਤ ਸੋਹਣਾ ਇਹ ਵਿਊ ਸੀ, ਤਾਂ ਦਿਲ ਕੀਤਾ ਤੁਹਾਡੇ ਨਾਲ ਸਾਂਝਾ ਕਰੀਏ ਤੇ ਤੁਹਾਨੂੰ ਵਿਖਾਈਏ, ਤੁਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕਰ ਸਕੋ, ਮਾਣ ਸਕੋ। Canada ਇੱਕ ਸੁੰਦਰ, ਜਿਹੜਾ ਕਹਿ ਲਈਏ ਕੰਟਰੀ ਹੈਗੀ ਆ, ਤੇ ਜਿਹੜਾ ਬਰੈਂਪਟਨ ਹੈ ਉਹਨੂੰ ਫਲਾਵਰ ਸਿਟੀ ਕਹਿ ਦਿੰਦੇ ਆ, ਫੁੱਲਾਂ ਦਾ ਸ਼ਹਿਰ ਕਹਿ ਦਿੰਦੇ ਆ। ਸੋ ਬੜਾ ਸੋਹਣਾ ਇਹਦੇ ਆਸ-ਪਾਸ ਮਾਹੌਲ, ਅੱਜ ਬੜਾ ਆਨੰਦ ਆਇਆ ਇਹ ਵਿਆਹ ਅਟੈਂਡ ਕਰਕੇ, ਤੇ ਧੰਨਵਾਦ ਬਰਾੜ ਪਰਿਵਾਰ ਦਾ। ਸੋ ਬਸ ਵਿਊ ਮਹਾਰਾਜ ਮੈਂ ਤੁਹਾਨੂੰ ਵਿਖਾ ਰਿਹਾ ਵੀ ਇੱਦਾਂ ਵੀ ਵਿਆਹ ਅਸੀਂ ਕਰ ਸਕਦੇ ਹਾਂ ਇੱਥੇ Canada ਦੇ ਵਿੱਚ। ਜਿਹੜੇ ਪੰਜਾਬੀ ਹੁਣ ਆ ਰਹੇ ਨੇ ਜਾਂ ਜਿਹੜੇ ਨਵੇਂ ਯੰਗਸਟਰ ਜਾਂ ਜਿਹੜੇ ਆਉਣਾ ਚਾਹੁੰਦੇ ਨੇ ਜਾਂ ਪੰਜਾਬ 'ਚ ਬੈਠੇ ਮੇਰੇ ਵੀਰ ਭੈਣ, ਉਹ ਦੇਖਣ ਵੀ ਕਿਸ ਤਰੀਕੇ ਦੇ ਨਾਲ ਇੱਥੋਂ ਦਾ ਮਾਹੌਲ ਆ। ਸੋ ਬੱਤਖਾਂ ਇਹ ਤੁਹਾਨੂੰ ਵਿਖਾਉਣੇ ਆ ਵੀ ਇਹ ਉੱਡਦੀਆਂ ਵੀ ਇੱਥੇ ਵੀ ਵੇਖੀਆਂ। ਸੋ ਦੋਸਤੋ, ਅੱਜ ਵਿਆਹ ਤੇ ਆਏ ਸੀਗੇ, ਵਾਈਟ ਦਾ ਜਿਹੜਾ ਸੀਗਾ ਕੰਬੀਨੇਸ਼ਨ, ਇਸ ਕਰਕੇ ਦਸਤਾਰ ਜਿਹੜੀ ਵਾਈਟ ਬੰਨ੍ਹੀ ਹੋਈ ਹੈ। ਇੱਥੇ ਥੋੜ੍ਹਾ ਜਿਹਾ ਹੁੰਦਾ ਆ ਵੀ ਕਲਰ ਕੋਡਸ ਹੁੰਦੇ ਆ, ਕੁੜੀ ਵਾਲਿਆਂ ਦੇ ਅੱਡ ਅੱਡ ਹੁੰਦਾ ਆ ਵੀ ਇੱਕ ਕਲਰ, ਇਸ ਕਲਰ ਦੀਆਂ ਟਰਬਨਸ ਬੰਨ੍ਹਣੀਆਂ ਨੇ ਤੇ ਇਸ ਕਲਰ ਦੇ ਜਿਹੜੇ ਆ ਕੋਟ ਪੈਂਟ ਪਾਉਣੇ ਆ। ਸੋ ਅੱਜ ਵਾਈਟ ਦਾ ਸੀਗਾ ਕੁਛ, ਮਤਲਬ ਦਸਤਾਰ ਜਾਂ ਰੁਮਾਲ ਤੁਹਾਡੇ ਵਾਈਟ ਬੰਨ੍ਹਿਆ ਹੋਣਾ ਚਾਹੀਦਾ ਆ। ਸੋ ਵਾਈਟ ਸੋਹਣੀ ਲੱਗਦੀ ਪੱਗ ਉੱਦਾਂ। ਸੋ ਇੱਧਰ ਨਾਲ ਹੀ ਇੱਕ ਹੋਰ ਵਿਆਹ ਸੀਗਾ, I think ਕਰਨਾਟਕੀ ਨੇ, ਤੁਹਾਨੂੰ ਵਿਖਾਉਣੇ ਆ ਇਹਨਾਂ ਦਾ ਵੀ। ਸੋ ਇਸ ਸੋਹਣੇ ਜਿਹੇ ਸਪੋਟ ਦੇ ਉੱਤੇ ਦੋ ਵਿਆਹ ਸੀਗੇ। ਇੱਕ ਇਹਨਾਂ ਦਾ ਸੀ, ਹਿੰਦੂ ਮਰਿਆਦਾ ਦੇ ਅਨੁਸਾਰ, ਕਰਨਾਟਕੀ ਮਰਿਆਦਾ ਦੇ ਅਨੁਸਾਰ ਹੋਇਆ। ਸੋ ਬਹੁਤ ਸੋਹਣੀ ਲੋਕੇਸ਼ਨ ਸੀਗੀ, ਆਨੰਦ ਆ ਗਿਆ। ਇੱਦਾਂ ਦੀਆਂ ਹੋਰ ਲੋਕੇਸ਼ਨ ਤੁਹਾਡੇ ਨਾਲ ਹਮੇਸ਼ਾ ਸਾਂਝੀਆਂ ਕਰਦੇ ਰਹਾਂਗੇ। Canada ਅਸਲ ਦੇ ਵਿੱਚ ਬਿਊਟੀ ਦੇ ਨਾਮ ਨਾਲ ਜਾਣਿਆ ਜਾਂਦਾ ਆ ਤੇ ਜਿਹੜਾ ਬਰੈਂਪਟਨ ਹੈ ਫਲਾਵਰ ਸਿਟੀ ਦੇ ਨਾਮ ਨਾਲ। ਸੋ ਇੱਥੋਂ ਦੀ ਜਿਹੜੀ ਖੂਬਸੂਰਤੀ ਹੈ, ਸਰੀ ਬਹੁਤ ਸੋਹਣਾ ਆ, ਉਹ ਵੀ ਕਦੇ ਸਬੱਬ ਬਣਿਆ ਤੁਹਾਨੂੰ ਜ਼ਰੂਰ ਵਿਖਾਵਾਂਗੇ। ਤੇ ਇੱਥੇ ਡਕਸ ਆ ਜਿਹੜੀਆਂ ਇਹ ਉੱਡਦੀਆਂ ਆ। ਆਪਣੇ ਪੰਜਾਬ 'ਚ ਤਾਂ ਕਈ ਵਾਰੀ ਮੈਂ ਉੱਡਦੀਆਂ ਨਹੀਂ ਦੇਖੀਆਂ ਵੈਸੇ, ਉੱਦਾਂ ਮਾੜਾ ਮੋਟਾ ਕੋਈ 1-2 ਫੁੱਟ ਦੇ ਉੱਤੇ ਚਲੀਆਂ ਜਾਂਦੀਆਂ ਹੋਣੀਆਂ ਕੰਮ ਉਡਾਰੀ ਮਾਰ ਕੇ ਤਾਂ ਜਾ, ਪਰ ਇੱਥੇ ਪ੍ਰੋਪਰ ਉੱਡਦੀਆਂ ਵੇਖੀਆਂ ਮੈਂ। ਆਹ ਦੇਖੋ ਕਿੰਨੀਆਂ ਇੱਥੇ ਝੀਲ ਦੇ ਕਿਨਾਰੇ, ਛੱਪੜੀ ਜਿਹੀ ਦੇ ਕਿਨਾਰੇ ਬਹੁਤ ਸਾਰੀਆਂ ਡਕਸ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਸੋ ਇਹ ਸੋਹਣਾ ਮਾਹੌਲ ਇੱਥੋਂ ਦਾ, Canada ਦਾ। ਤੇ ਸਾਰਿਆਂ ਨੇ ਇੱਥੇ ਧੋਤੀਆਂ ਲਾਈਆਂ ਹੋਈਆਂ ਇਹਨਾਂ ਨੇ, ਕਰਨਾਟਕੀਆਂ ਨੇ। ਸੋ ਉੱਥੇ ਆਪਣੇ ਬਰਾੜ ਫੈਮਿਲੀ ਤੇ ਮਾਨ ਫੈਮਿਲੀ ਸੀਗੀ, ਉਹਨਾਂ ਦਾ ਵਿਆਹ ਹੋਇਆ। ਸੋ ਹੁਣ ਆਨੰਦ ਕਾਰਜ ਸੰਪੂਰਨ ਹੋਏ ਆ ਤੇ ਜਿਹੜਾ ਲੰਚ ਲੈ ਕੇ ਸਾਰੇ ਬਰਾਤ ਨੂੰ ਵਿਦਾ ਕਰਨਗੇ।